ਨਹੀਂ, ਤੁਸੀਂ ਪਨੀਰੀ ਲੈ ਕੇ ਲੇਟ ਆਏ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਥੱਕੇ ਹਾਰੇ ਆਏ ਆ, ਇਹ ਵੀ ਘੜੀ ਰੋਟੀ ਪਾਣੀ ਖਾ ਕੇ ਤੇ ਆਰਾਮ ਕਰਨ। ਤੇ ਤੁਹਾਡੇ ਬਾਅਦ ਚ ਮੈਂ ਹਵੇਲੀ ਨਹੀਂ ਗਈ।
ਆਹੋ।
ਮੈਂ ਕਿਹਾ ਚੱਲ ਫੇਰਾ ਮਾਰ ਕੇ ਆਉਂਦੀ ਆ ਤੇ ਡੰਗਰਾਂ ਨੂੰ ਪਾਣੀ ਪੂਣੀ ਡਾ ਕੇ ਤੇ ਬਾਹਰ ਕੱਢ ਆਉਂਗੀ।
ਅੱਛਾ।
ਗਰਮੀ ਬੜੀ ਆ ਤੇ ਤੁਸੀਂ ਵੀ ਉੱਥੇ ਲੇਟ ਆਉਣਾ ਸੀ ਤੇ ਮੈਂ ਕਿਹਾ
ਚੱਲ ਠੀਕ ਆ, ਹੁਣ ਮੈਂ ਤੈਨੂੰ ਪੈਸੇ ਲਿਆ ਕੇ ਦੱਸੂਗਾ ਉੱਥੋਂ।
ਉਹ ਚੱਲ ਜਾਓ, ਪੈਸਿਆਂ ਦਾ ਤਾਂ ਕੀ ਪਤਾ ਆਉਣੇ ਆ ਕਿ ਨਹੀਂ ਆਉਣੇ। ਉਹ ਤਾਂ ਅੱਗੇ ਭੁੱਖ ਨੂੰ ਟੱਕਰਾਂ ਮਾਰਨ ਡਈ ਆ ਕਿ ਜਿਹੜਾ 2 ਲੱਖ ਆਉਂਦਾ ਉਹੋ ਹੀ ਸਹੀ, ਉਹ ਪੈਸੇ ਦੇਣ ਡਈ ਆ। ਮੈਨੂੰ ਤਾਂ ਕਿਸੇ ਪਾਸੇ ਉਹ ਹੁਣ ਕਢਾਉਣ ਕਢਾਉਣ ਡਏ ਆ। ਤੇ ਉਹ ਕੀਤਾ ਸੀ ਬੈਂਕ ਦੇ ਵਿੱਚ ਫੋਨ ਮੈਨੇਜਰ ਨੂੰ, ਇਹਨਾਂ ਨੇ ਪੁੱਛਿਆ ਸੀ ਤੇ ਉਹ ਕਹਿੰਦਾ ਸੀ ਕਿ ਮਤਲਬ ਵੀ ਭੈਣ ਦਾ ਵੀ ਨਾਲ ਮਤਲਬ ਵੀ ਲੱਗਣੇ ਆ ਨਾਲ ਪ੍ਰੂਫ।
ਤੇ ਤੈਨੂੰ ਵੀ ਹਨੇਰਾ ਹੋ ਜਾਣਾ ਵਾ ਤੇ ਤੂੰ ਚੱਲ ਜਾ ਪਿੰਡ।
ਉਹ ਨਹੀਂ ਨਹੀਂ।
ਹਾਂ।
ਮੈਂ ਹੁਣ ਤੁਹਾਡੇ ਨਾਲ ਹੀ ਜਾਣਾ ਵਾ, ਭਾਈ ਨੇ ਕਹਿਣਾ ਦੱਸ ਘਰੋਂ ਲੈ ਗਿਆ ਤੇ ਰਾਹ 'ਚ ਤਾਰਤਾ ਵਾ।
ਮੈਨੂੰ ਇਹ ਆ ਫਿਰ ਰੁਪਿੰਦਰ ਵੀ ਇਕੱਲੀ ਆ ਘਰ ਤੇ ਉਡੀਕਦੀ ਹੋਊ।
ਕੋਈ ਗੱਲ ਨਹੀਂ, ਉੱਥੇ ਹੋਰ ਘੰਟਾ ਬਹਿ ਜੂਗੀ, ਕੁਛ ਨਹੀਂ ਹੁੰਦਾ।
ਵੇਖ ਲਾ, ਤੇ ਬਾਕੀ ਮੇਰੀ ਗੱਲ ਸੁਣ।
ਹਾਂਜੀ।
ਜਿੱਥੇ ਵੀ ਕਿਤੇ ਲੋੜ ਵਾ ਨਾ। ਤੂੰ।